ਸ਼ਿਗਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਦੇ ਮੌਕੇ ਤੇ ਸਿੰਘ ਸਾਹਿਬ ਗਿਆਨੀ ਰਗबीर ਸਿੰਘ ਦੇ ਵੱਲੋਂ ਵੀ ਸੰਦੇਸ਼ ਦਿੱਤਾ ਗਿਆ ਹੈ ਦੱਸਦੇ ਕਿ ਉਹਨਾਂ ਨੇ ਵੀ ਕੁਝ ਖਾਸ ਸੰਦੇਸ਼ ਦਿੱਤੇ ਨੇ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਰੂਪ ਪੁਰਖ ਖਾਲਸਾ ਸਾਧ ਸੰਗਤ ਜੀਓ ਅੱਜ ਸ਼ਹੀਦਾਂ ਦੇ ਸਰਤਾਜ ਬਾਣੀ ਦੇ ਬੋਲ ਇਹ ਸਚਕੰਡ ਸ੍ਰੀ ਹਰਮੰਦਰ ਸਾਹਿਬ ਜੀ ਦੇ ਰਚਨ ਹਾਰੇ ਪੰਜਵੇਂ ਸਤਗੁਰੂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਸ਼ਹੀਦੀ ਦਿਵਸ ਪੁਰਬ ਹੈ ਸਤਗੁਰੂ ਜੀ ਜਦ ਤੱਤੀ ਲੋ ਤੇ ਬੈਠੇ ਸਨ ਤੇ ਸਾਈ ਮੀਆਂ ਮੀਰ ਜੀ ਸਤਗੁਰਾਂ ਨੂੰ ਮਿਲਣ ਵਾਸਤੇ ਗਏ ਦੇਖ ਕੇ ਚੀਖਾ ਮਾਰਨ ਲੱਗੇ ਸਤਗੁਰਾਂ ਦੇ ਸਾਹਮਣੇ ਹੱਥ ਜੋੜ ਕੇ ਖੜੇ ਹੋ ਕੇ ਬੇਨਤੀ ਕਰਨ ਲੱਗੇ ਸਤਗੁਰੂ ਕਿ ਕੀ ਬਾੜੇ ਵਰਤਾਰੇ ਹੋ ਕਿ ਕਿਸੇ ਵਿਦਵਾਨ ਨੇ ਬੜਾ ਸੋਣਾ ਲਿਖਿਆ ਹੈ ਉਪੇੰਦਕ ਚਾਰ ਤਰਫੋਂ ਅੱਗ ਵਰਸੇ ਸੇ ਇੱਕ ਸੀ ਤਨ ਸਾੜਦਾ ਛਾਲੇ ਛਾਲੇ ਹੋ ਗਿਆ ਜੁੱਸਾ ਸੱਚੀ ਸਰਕਾਰ ਦਾ ਸਾਇੰ ਮੀਂਹ ਅਮੀਰ ਡਿੱਠਾ ਹਾਰ ਆਜਦ ਯਾਰ ਦਾ ਉਹੋ ਵਿਅਕਲ ਰੋਪਿਆ ਚੀਖਾਂ ਤੇ ਤਾਂ ਹੀ ਮਾਰਦਾ ਅਗੋਂ ਕਿਹਾ ਸਤਗੁਰਾਂ ਸੁਣੋ ਮੀਆ ਛੋੜੋ ਪ੍ਰੀਤ ਦੀ ਚਾਮ ਸੇ ਕੀ ਹੁਵਾ ਤਨ ਸਾੜ ਰਹਾ ਹਮ ਸ਼ਾਂਤ ਹੈ ਹਰ ਨਾਮ ਸੇ ਜੇਠ ਦਾ ਮਹੀਨਾ ਤੱਤਾ ਜਹਾਂਗੀਰ ਤੱਤਾ ਚੰਦੂ ਤੱਤਾ ਪਾਣੀ ਤੱਤਾ ਲੋਹ ਤੱਤੀ ਅੱਗ ਤੱਤੀ ਰੇਤ ਤੱਤੀ ਸਾਰੇ ਹੀ ਉਸ ਵਕਤ ਉਥੇ ਤੱਤੇ ਸਨ ਇਹਨਾਂ ਸਾਰੇ ਤੱਤਿਆਂ ਦੇ ਵਿੱਚ ਠੰਡੇ ਸੰਤਾਂ ਕੇਵਲ ਸਤਿਗੁਰੂ ਧੰਨ ਗੁਰਵਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜਿਨ੍ਹਾਂ ਨੇ ਤੱਤੀ ਲੋਹ ਤੇ ਬੈਠ ਕੇ ਇਹ ਸ਼ਬਦ ਗਾਇਆ ਕਿ ਤੇਰਾ ਕੀਆ ਮਿੱਠਾ ਲੱਗਿਆ ਹਰ ਨਾਮ ਪਦਾਰਥ ਲਾਂਖ ਮੰਗੈ ਖਾਸਾ ਜੀ ਅੱਜ ਸਤਿਗੁਰਾਂ ਦਾ ਸ਼ਹੀਦੀ ਘਰ ਘਰ ਬਹੈ ਆਓ ਵਾਹਿ ਸਤਗੁਰਾਂ ਦੇ ਪਾਵਨ ਚਰਨਾਂ ਤੇ ਸੀਸ ਝੁਕਾ ਕੇ ਸਤਗੁਰਾਂ ਦੀ ਉਸ ਮਹਾਨ ਸ਼ਹਾਦਤ ਨੂੰ ਕੋਟ ਕੋਟ ਪ੍ਰਣਾਮ ਕਰੀਏ ਸ਼ਰਧਾ ਸਤਕਾਰ ਭੇਟ ਕਰੀਏ ਔਰ ਸਤਗੁਰਾਂ ਦੀ ਪਾਵਨ ਬਾਣੀ ਪੜ੍ਹ ਕੇ ਆਪਣੇ ਜੀਵਨ ਨੂੰ ਸਫਲਾ ਕਰਨ ਦਾ ਯਤਨ ਕਰੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ